ਪਿੰਡ ਦੇ ਵਿੱਚ ਟੌਪ ਦਾ ਪਾਰਕ ਤੇ ਝੀਲ ਬਣਾਈ ਗਈ। ਆਜੋ ਤੁਹਾਨੂੰ ਦੋਸਤੋ ਅੱਗੇ ਚੱਲ ਕੇ ਤੁਹਾਨੂੰ ਝੀਲ ਵੀ ਦਿਖਾਉਂਦੇ ਆ। ਹੁਣ ਕਿਸ਼ਤੀਆਂ ਵਾਲੀ ਗੱਲ ਕੀਤੀ ਹੈ, ਤੁਸੀਂ ਇਹ ਨਾ ਸਮਝੋ ਝੂਠ ਬੋਲਦਾ ਸੀ ਬਰਾੜਾ। ਆਹ ਦੇਖ ਲਓ ਬਾਈ, ਇੱਥੇ ਕਿਸ਼ਤੀਆਂ, ਤੁਸੀਂ ਆਓਗੇ ਸੱਕਾਂ ਵਾਲੀ ਤਾਂ ਬੋਟਿੰਗ ਵੀ ਕਰ ਸਕਦੇ ਆ। ਫੁਆਰਾ ਸਿਸਟਮ ਪੂਰਾ ਇੱਥੇ ਲੱਗਿਆ ਹੋਇਆ, ਦੇਖ ਲਓ ਇੱਧਰ, ਚਿੱਤ ਖੁਸ਼ ਹੋ ਜਾਂਦਾ ਇੱਥੇ ਗਰਮੀ 'ਚ ਬਾਈ, ਵਿਚਾਲੇ ਬਹਿ ਜਾਓ ਆ ਕੇ ਵਿਆਹਾਂ ਤੇ ਪਿੰਡਾਂ ਨਹੀਂ ਮੱਚਦਾ। ਤੇ ਇੱਧਰ ਦੇਖ ਲਓ ਬਾਈ, ਫੁਹਾਰੇ ਚੈੱਕ ਕਰ ਲਓ ਤੇ ਚੱਲਦੇ ਆ ਇੱਥੇ ਵੱਡੇ ਵੱਡੇ ਫੁਹਾਰੇ, ਲਓ ਨਜ਼ਾਰੇ ਇੱਥੇ ਜ਼ਿੰਦਗੀ ਦੇ। ਤੇ ਆਜੋ ਪਿੰਡ ਸੱਕਾਂ ਵਾਲੀ। ਗਰਮੀਆਂ ਦਾ ਮਹੀਨਾ ਆ ਗਿਆ, ਪੂਰੀ ਗਰਮੀ ਇਦੂੰ ਗਾਂਹ ਅੱਗੇ ਆ ਜਾਣੀ। ਆਪਾਂ ਪਹਾੜਾਂ ਵੱਲ ਜਾਂਦੇ ਆ, ਚੰਡੀਗੜ੍ਹ ਨੂੰ ਜਾਂਦੇ ਆ। ਬਾਈ ਜੀ, ਜੇ ਕਿਸੇ ਦਾ ਘੱਟ ਬਜਟ ਆ, ਤੁਸੀਂ ਜਿਹੜੇ ਨਜ਼ਾਰੇ ਆ ਚੰਡੀਗੜ੍ਹ ਝੀਲਾਂ ਦੇ ਲੈਣੇ ਆ, ਤਾਂ ਅੱਜ ਤੁਹਾਨੂੰ ਪੰਜਾਬ ਦੇ ਇੱਕ ਅਜਿਹੇ ਪਿੰਡ ਲੈ ਕੇ ਆ ਗਏ ਆ। ਆਜੋ ਤੁਹਾਨੂੰ ਦੱਸ ਦਿੰਨੇ ਆ। ਪਹਿਲਾਂ ਗੈਸ ਕਰ ਲਓ ਬਾਈ, ਪਹਿਲਾਂ ਤਾਂ ਸਟਾਰਟਿੰਗ 'ਚ ਕਮੈਂਟ ਕਰਕੇ ਜਰੂਰ ਦੱਸੋ ਜਿਹੜੇ ਇਸ ਪਿੰਡ ਨੂੰ ਜਾਣਦੇ ਆ। ਦੇਖ ਲਓ ਇੱਧਰ ਬਾਈ, ਖੰਜੂਰਾਂ, ਪਾਮ, ਤਕੜੇ ਤਕੜੇ ਜਿਹੜੇ ਬਾਈ ਆ, ਜਿਹੜੇ ਪੂਰੇ ਘੈਂਟ ਘੈਂਟ ਦਰਖਤ ਆ, ਸਜਾਵਟ ਵਾਲੇ ਹੋ ਗਏ, ਇਹੋ ਜਿਹੇ ਚੰਡੀਗੜ੍ਹ ਮਿਲਦੇ, ਉਹ ਇੱਥੇ ਲੱਗੇ ਆ ਪਿੰਡ। ਤੇ ਆਜੋ ਅੱਗੇ ਚੱਲ ਕੇ ਤੁਹਾਨੂੰ ਪਿੰਡ ਵੀ ਦਿਖਾਉਂਦੇ ਆ। ਤੇ ਹੋਰ ਵੱਡੀ ਗੱਲ ਆ, ਇਕੱਲੇ ਦਰਖਤ ਹੀ ਨਹੀਂ ਬਾਈ ਇੱਥੇ, ਇੱਥੇ ਝੀਲਾਂ ਵੀ ਮਿਲ ਜਾਣਗੀਆਂ ਤੁਹਾਨੂੰ ਚੰਡੀਗੜ੍ਹ ਵਾਲੀਆਂ। ਤਾਂ ਤੁਹਾਨੂੰ ਮੈਂ ਕਿਹਾ ਸੀ ਬਾਈ, ਚੰਡੀਗੜ੍ਹ ਜਾਣ ਨਾਲੋਂ ਜਿਹਦਾ ਘੱਟ ਬਜਟ ਆ, ਇੱਥੇ ਕਿਸ਼ਤੀਆਂ ਚਲਾ ਸਕਦੇ ਆ, ਵਿੱਚ ਝੀਲਾਂ ਬਣੀਆਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਆਪਾਂ ਹੈ ਕਿੱਥੇ ਆ? ਹੈਗੇ ਆ ਬਾਈ ਪਿੰਡ ਸੱਕਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਸੱਕਾਂ ਵਾਲੀ ਆ ਗਏ ਆਪਾਂ। ਤੇ ਆਜੋ ਬਾਈ, ਤੁਹਾਨੂੰ ਕੱਲੀ ਕੱਲੀ ਵਾਈਬ ਚੈੱਕ ਕਰਾ ਦਿੰਦੇ ਆ ਇੱਥੋਂ ਦੀ। ਆਹ ਦੇਖ ਲਓ ਬਾਈ ਇੱਧਰ, ਖੁਸ਼ ਹੋ ਜਾਊਗਾ ਚਿੱਤ ਤੁਹਾਡਾ। ਤੁਸੀਂ ਆਪ ਹੀ ਦੇਖ ਲਓ, ਬੈਕਗ੍ਰਾਉਂਡ ਦੇਖ ਲਓ ਮੇਰੇ ਪਿੱਛੇ ਜਿਹੜਾ ਵਿਊ ਕਿੱਡਾ ਘੈਂਟ ਆ। ਆ ਜਿਹੜੇ ਬਾਈ ਵੱਡੇ ਵੱਡੇ ਐਡੇ ਐਡੇ ਆਹ ਦੇਖ ਲਓ ਸਜਾਵਟੀ ਵਾਲੇ ਆ, ਤਾਂ ਮੈਂ ਤਾਂ ਚੰਡੀਗੜ੍ਹ ਹੀ ਦੇਖਦਾ ਹੁੰਦਾ। ਤੇ ਪਰ ਜਿਹੜਾ ਇਹ ਕਿਹਨੇ ਕਰਵਾਇਆ, ਪਿੰਡ 'ਚ ਪੈਸਾ ਕਿਹਨੇ ਲਾਇਆ ਹਨਾ, ਇਹ ਹੈਗੀ ਆ ਸਰਪੰਚ ਦੀ ਬਦੌਲਤ। ਤੇ ਆਪਾਂ ਨਾਂ ਲੈ ਦਿੰਨੇ ਆ ਸਰਦਾਰ ਚਰਨਜੀਤ ਸਿੰਘ ਸੰਧੂ, ਉਹਨਾਂ ਦੀ ਬਦੌਲਤ ਜਿਹੜਾ ਇਹ ਇੱਕ ਨੰਬਰ ਪਿੰਡ ਬਣਾਇਆ ਗਿਆ ਤੇ ਪਿੰਡ ਦੇ ਵਿੱਚ ਟੌਪ ਦਾ ਪਾਰਕ ਤੇ ਝੀਲ ਬਣਾਈ ਗਈ। ਆਜੋ ਤੁਹਾਨੂੰ ਦੋਸਤੋ ਅੱਗੇ ਚੱਲ ਕੇ ਤੁਹਾਨੂੰ ਝੀਲ ਵੀ ਦਿਖਾਉਂਦੇ ਆ ਤੇ ਕਰਾਉਂਦੇ ਆ ਗੱਲਬਾਤ ਇੱਥੇ ਆਪਾਂ ਬਾਪੂ ਜੀ ਨਾਲ। ਆਪਾਂ ਨੂੰ ਦੱਸਦੇ ਹੁੰਦੇ ਆ ਇਹ ਵਾਰੀ ਵੀ ਕਿਵੇਂ ਹਨਾ ਕੀ ਕੀ ਸਿਸਟਮ ਕੀਤਾ, ਸੀਵਰੇਜ ਕਿਵੇਂ ਜਿਹੜਾ ਸੀ ਉਹਦਾ ਸੁਧਾਰ ਕੀਤਾ ਤੇ ਸੀਵਰੇਜ ਦਾ ਪਾਣੀ ਜਿਹੜਾ ਸਾਰੇ ਪਿੰਡ ਦਾ ਇਕੱਠਾ ਕਰਕੇ ਇੱਥੇ ਟੋਬੇ 'ਚ ਪਾਇਆ ਤੇ ਉਹਨੂੰ ਝੀਲ ਦਾ ਰੂਪ ਦਿੱਤਾ ਗਿਆ। ਆਜੋ ਦੋਸਤੋ। ਉਹ ਆਹ ਤੁਹਾਨੂੰ ਜਿਹੜਾ ਹੁਣ ਕਿਸ਼ਤੀਆਂ ਵਾਲੀ ਗੱਲ ਕੀਤੀ ਹੈ, ਤੁਸੀਂ ਇਹ ਨਾ ਸਮਝੋ ਝੂਠ ਬੋਲਦਾ ਸੀ ਬਰਾੜਾ। ਆਹ ਦੇਖ ਲਓ ਬਾਈ, ਇੱਥੇ ਕਿਸ਼ਤੀਆਂ, ਤੁਸੀਂ ਆਓਗੇ ਸੱਕਾਂ ਵਾਲੀ ਤਾਂ ਬੋਟਿੰਗ ਵੀ ਕਰ ਸਕਦੇ ਆ। ਆਹ ਦੇਖ ਲਓ, ਬਹੁਤ ਸੋਹਣੀ ਝੀਲ ਬਣੀ। ਆਜੋ ਤੁਹਾਨੂੰ ਝੀਲ ਦਾ ਜਿਹੜਾ ਬਾਈ ਮਾਹੌਲ ਆ ਤੁਹਾਨੂੰ ਦਿਖਾ ਦਿੰਦੇ ਆ। ਹਰਜੀਤ, ਸਾਰਾ ਦਿਖਾ ਦੇ ਬਾਈ ਇੱਧਰ ਕੇਰਾਂ ਮਾਰ ਕੇ ਕੈਮਰਾ, ਵੇਖ ਇੱਧਰ ਵੇਖੋ ਬਾਈ, ਇੱਕ ਨੰਬਰ ਝੀਲ ਬਣੀ ਵੀ ਆ। ਇੱਥੇ ਆ ਸਕਦੇ ਆ ਤੁਸੀਂ ਬਾਈ, ਨੇੜਲੇ ਪਿੰਡ ਵਾਲੇ ਤਾਂ ਆਉਂਦੇ ਹੀ ਆ, ਪਰ ਆਪਾਂ ਜਦੋਂ ਵੀ ਮੈਂ ਸੱਕਾਂ ਵਾਲੀ ਬਾਈ ਦੀ ਲੰਘਾਂ ਭੰਗੇ ਵਾਲੇ ਜਾਵਾਂ, ਮੈਂ ਚਾਰ ਪੰਜ ਵਾਰੀ ਵਿਜ਼ਿਟ ਕਰ ਗਿਆ। ਇੱਥੇ ਆ ਕੇ ਬਈ ਰੂਹ ਖੁਸ਼ ਹੋ ਜਾਂਦੀ ਆ। ਇੱਥੇ ਆ ਕੇ ਮੌਸਮ ਹੀ ਐਂ ਲੱਗਣ ਲੱਗ ਜਾਂਦਾ ਪੂਰੀ ਛਾਂ ਹੋ ਗਈ ਆ ਬਾਈ। ਤੇ ਵਾਕਈ ਸਹੀ ਗੱਲ ਆ ਬਾਈ, ਚਿੱਤ ਖੁਸ਼ ਕਰਤਾ। ਚਰਨਜੀਤ ਸਿੰਘ ਸੰਧੂ ਸਰਪੰਚ ਹੋਣਾ ਨੂੰ ਬਾਈ ਸਲਾਮ ਆ, ਉਹਨਾਂ ਦੀ ਬਦੌਲਤ ਕਹਿ ਸਕਦੇ ਆਪਾਂ, ਕਿਉਂਕਿ ਸਟਾਰਟ ਕੰਮ ਉਹਨਾਂ ਨੇ ਕੀਤਾ ਸੀਗਾ ਹਨਾ। ਤੇ ਆਹ ਦੇਖ ਲਓ ਬਾਈ, ਉਹ ਉਹ ਜਿਹੜਾ ਬੂਟਾ ਤੁਹਾਨੂੰ ਇੱਥੇ ਕਿਤੇ ਮਹਿੰਗੇ ਤੋਂ ਮਹਿੰਗੇ ਵੱਡੇ ਸ਼ਹਿਰ ਦੇ ਵਿੱਚ ਵੀ ਆਹ ਬੂਟਾ ਤੁਹਾਨੂੰ ਬਾਈ ਮਿਲਦਾ ਨਹੀਂ ਹੈ ਜਿਹੜਾ ਇੱਥੇ ਲਾਤੇ। ਤੇ ਆਜੋ ਤੁਹਾਨੂੰ ਗੇੜਾ ਕਢਾ ਦਿੰਦੇ ਆ, ਚੱਕਰ ਸਾਰਾ ਲਵਾ ਦਿੰਦੇ ਆ ਤੇ ਗੈਸਟ ਹਾਊਸ ਵੀ ਤੁਹਾਨੂੰ ਦਿਖਾ ਦਿੰਦੇ ਆ ਕਿੰਨਾ ਪੈਸਾ ਇਨਵੈਸਟ ਕੀਤਾ। ਆਜੋ।
ਲਓ ਵੀ ਜਿਹੜੇ ਆਹ ਰੁੱਖ ਤੁਸੀਂ ਦੇਖ ਸਕਦੇ ਆ, ਇਹੋ ਜਿਹੇ ਰੁੱਖ ਸ਼ਿਮਲੇ 'ਚ ਮਿਲਦੇ ਹੁੰਦੇ ਆ ਤੇ ਬਾਈ ਚਰਨਜੀਤ ਸਿੰਘ ਸੰਧੂ ਉਹਨਾਂ ਨੇ ਇੱਥੇ ਲਾਤੇ। ਸੰਧੂ ਸਾਹਿਬ ਦੀ ਸੋਚ ਨੂੰ ਸਲਾਮ ਹੈ। ਤੇ ਆਜੋ ਤੁਹਾਨੂੰ ਗੈਸਟ ਹਾਊਸ ਵੀ ਤੁਹਾਨੂੰ ਦਿਖਾ ਦਿੰਨੇ ਆ, ਗੈਸਟ ਹਾਊਸ ਦੇ ਵਿੱਚ ਕੀ ਸਿਸਟਮ ਆ ਹਨਾ। ਤੇ ਜਿਵੇਂ ਦੱਸਿਆ ਵੀ ਬਹੁਤ ਪੈਸਾ ਲਾ ਕੇ ਗੈਸਟ ਹਾਊਸ ਬਣਾਇਆ ਗਿਆ, ਹਾਰੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤਾਂ ਆਹ ਜਿਮ ਬਣੀ ਹੋਈ ਆ ਇੱਥੇ ਬਾਈ, ਇੱਥੇ ਪਿੰਡ ਦੇ ਨੌਜਵਾਨ ਆ ਕੇ ਜਿਮ ਮਾਰ ਸਕਦੇ ਆ ਬਾਈ। ਬਹੁਤ ਵਧੀਆ ਬਣਾਇਆ। ਤੇ ਆਹ ਖੰਜੂਰਾਂ ਖਜਾਰਾਂ ਵੇਖ ਲਓ, ਪਾਮ ਪੂਮ ਬਾਈ, ਘੈਂਟ ਗੱਲਬਾਤ ਆ। ਇੱਧਰ ਬਾਥਰੂਮ ਬਣੇ ਹੋਏ ਆ, ਬਹੁਤ ਵਧੀਆ ਸਫਾਈ ਆ। ਐਂ ਨੀਗਾ ਵੀ ਪੂਰਾ ਇੱਥੇ ਕੋਈ ਮੁੜ ਕੇ ਸਾਂਭ ਸੰਭਾਲ ਨਹੀਂ, ਜਿਵੇਂ ਬਾਪੂ ਜੀ ਨੇ ਦੱਸਿਆ ਵੀ ਦੇਖ ਰੇਖ ਉਹ ਕਰਦੇ ਆ ਇੱਥੇ, ਤੇ ਸਮੇਂ ਸਮੇਂ ਸਿਰ ਜਿਹੜੀ ਦੇਖ ਰੇਖ ਇਹਦੀ ਹੁੰਦੀ ਰਹਿੰਦੀ ਆ। ਤੇ ਆਹ ਦੇਖ ਲਓ ਬਾਈ ਇੱਧਰ ਪੂਰਾ ਬਾਈ ਜਿਹੜਾ ਨਕਸ਼ਾ ਕੱਟ ਕੇ ਸਿਰਾ ਗੱਲਬਾਤ ਆ। ਹੁਣ ਆਪਾਂ ਥੋੜ੍ਹਾ ਜਿਹਾ ਦੁਪਹਿਰ ਦਾ ਸਮਾਂ ਹੋ ਗਿਆ, ਜੇ ਇੱਥੇ ਸ਼ਾਮ ਨੂੰ ਆਈਏ ਤੇ ਇੱਥੇ ਚਹਿਲ ਪਹਿਲ ਰੌਣਕ ਹੁੰਦੀ ਆ, ਬੱਚੇ ਹੁੰਦੇ ਆ, ਬਜ਼ੁਰਗ ਹੁੰਦੇ ਆ, ਪੂਰੇ ਆ ਕੇ ਬਾਈ ਉੱਥੇ ਬੈਠ ਜਾਂਦੇ ਆ। ਤੇ ਦੇਖੋ ਬਾਈ ਇੱਧਰ ਮਾਹੌਲ ਸੱਕਾਂ ਵਾਲੀ ਦਾ, ਇੱਥੋਂ ਬਾਈ ਜਾਣ ਨੂੰ ਜੀਅ ਨਹੀਂ ਕਰਦਾ ਜਦੋਂ ਤੁਸੀਂ ਆ ਗਏ। ਤੁਸੀਂ ਵੀ ਸਾਰੇ ਆਇਓ। ਆਹ ਦੇਖੋ ਬਾਈ ਗੈਸਟ ਹਾਊਸ, ਇੱਥੇ ਜੇ ਕੋਈ ਆਉਂਦਾ, ਠੀਕ ਆ, ਉਹਨੇ ਰਹਿਣਾ ਪੰਜ ਚਾਰ ਦਿਨ, ਜਿੰਨੇ ਵੀ ਦਿਨ ਲਾਉਣੇ ਆ ਉਹਨੇ ਵੇਖਣਾ ਇੱਥੇ। ਆਹ ਦੇਖੋ ਬਾਈ ਵਧੀਆ, ਠੀਕ ਆ, ਬੈੱਡਰੂਮ ਆ। ਦੇਖੋ ਇੱਧਰ, ਇੱਥੇ ਤੁਸੀਂ ਰਹਿ ਸਕਦੇ ਆ, ਗੈਸਟ ਹਾਊਸ ਬਣਿਆ ਵਾ ਬਾਈ, ਠੀਕ ਆ, ਮੀਟਿੰਗ ਰੂਮ ਅੱਡ ਆ ਇੱਥੇ। ਤੇ ਆਹ ਦੇਖ ਲਓ ਬਾਈ, ਮਾਣਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਉਹਨਾਂ ਦੇ ਸਮੇਂ ਵਿੱਚ ਜਿਹੜਾ ਬਾਈ ਇਹ ਬਣਿਆ ਗਾ। ਤੇ ਘੈਂਟ ਗੱਲਬਾਤ ਆ ਬਾਈ, ਪਿੰਡ 'ਚ ਜਿਹੜੀ ਰੂਹ ਖੁਸ਼ ਹੋ ਜਾਂਦੀ ਆ ਆ ਕੇ। ਇਹੋ ਜਿਹੇ ਸਰਪੰਚ ਪਿੰਡਾਂ 'ਚ ਹੋਣੇ ਚਾਹੀਦੇ ਆ ਬਾਈ, ਤੇ ਕੇਅਰ ਵੀ ਰੱਖਣੀ ਚਾਹੀਦੀ ਆ। ਬਾਅਦ 'ਚ ਜਦੋਂ ਚੀਜ਼ ਬਣ ਜਾਂਦੀ ਹੈ ਮੁੜ ਕੇ ਬਾਈ ਕਈ ਨਿਗਰਾਨੀ ਨਹੀਂ ਰੱਖਦੇ। ਤੇ ਫੁਹਾਰਾ ਸਿਸਟਮ ਪੂਰਾ ਇੱਥੇ ਲੱਗਿਆ ਹੋਇਆ, ਦੇਖ ਲਓ ਇੱਧਰ, ਚਿੱਤ ਖੁਸ਼ ਹੋ ਜਾਂਦਾ ਇੱਥੇ ਗਰਮੀ 'ਚ ਬਾਈ, ਵਿਚਾਲੇ ਬਹਿ ਜਾਓ ਆ ਕੇ ਵਿਆਹਾਂ ਤੇ ਪਿੰਡਾਂ ਨਹੀਂ ਮੱਚਦਾ। ਤੇ ਤੇ ਘੈਂਟ ਗੱਲਬਾਤ ਆ। ਚੰਡੀਗੜ੍ਹ ਜਾ ਕੇ ਕੀ ਕਰਨਾ, ਇੱਥੇ ਬਾਈ ਜਮਾਂ ਫਰੀ ਆ, ਘੁੰਮ ਫਿਰ ਜਮਾਂ ਫਰੀ ਸਕਦੇ ਆ। ਤਾਂ ਜਿਹੜੀ ਬਾਈ ਜੇ ਉੱਥੇ ਕਿਸ਼ਤੀ ਚਲਾਉਣੀ ਆ ਦਸ ਵੀਹ ਤੀਹ ਰੁਪਈਏ ਟਿਕਟ ਹੈ। ਤੇ ਘੈਂਟ ਗੱਲਬਾਤ ਆ। ਦੇਖੋ ਬਾਈ ਫੁਹਾਰਿਆਂ ਦਾ ਕੀ ਹੈਗਾ ਸਿਸਟਮ, ਲਓ ਬਾਈ ਕਰੋ ਚੈੱਕ। ਆ ਬਾਈ ਜਿਹਨੂੰ ਸ਼ੌਂਕ ਹੁੰਦਾ ਨਾ ਕੰਮ ਕਰਨਾ, ਤੇ ਵੇਖੋ ਬਾਈ ਖੰਜੂਰਾਂ। ਇੱਧਰ ਦੇਖ ਲਓ ਬਾਈ ਫੁਹਾਰੇ ਚੈੱਕ ਕਰ ਲਓ, ਤੇ ਚੱਲਦੇ ਆ ਇੱਥੇ ਵੱਡੇ ਵੱਡੇ ਫੁਹਾਰੇ, ਲਓ ਨਜ਼ਾਰੇ ਇੱਥੇ ਜ਼ਿੰਦਗੀ ਦੇ। ਤੇ ਆਜੋ ਪਿੰਡ ਸੱਕਾਂ ਵਾਲੀ। ਤੇ ਹੁਣ ਆਪਾਂ ਤੁਹਾਨੂੰ ਹਰਜੀਤ ਕਿਵੇਂ ਆ?
ਠੀਕ ਆ, ਇੱਕ ਨੰਬਰ ਆ ਮਾਹੌਲ ਜਮਾਂ, ਫੁੱਲ ਫੁੱਲ ਵਧੀਆ ਬਾਈ।
ਹੈ ਲੈਣਾ ਨਜ਼ਾਰੇ, ਇਹ ਆ ਜ਼ਿੰਦਗੀ ਦੇ ਨਜ਼ਾਰੇ ਹਨਾ। ਮੈਂ ਕਿਹਾ ਸੀ, ਮੈਂ ਹਰਜੀਤ ਨੂੰ ਕਿਹਾ, ਮੈਂ ਕਿਹਾ ਵੀ ਤੈਨੂੰ ਇਹ, ਮੈਨੂੰ ਕਹਿੰਦਾ ਯਾਰ ਬਰਾੜਾ ਤੂੰ ਘਰੋਂ ਤੋਰ ਲੈਂਦਾ ਤੇ ਮੈਨੂੰ ਦੱਸਦਾ ਹੈ ਨਹੀਂ ਵੀ ਲੈ ਕੇ ਕਿੱਥੇ ਜਾਂਦਾ।
ਹਾਂ, ਨਜ਼ਾਰੇ ਕਿਤੇ ਵੀ ਲਓ। ਹਾਂ, ਬਿਨਾਂ ਦੱਸੇ ਤੋਂ ਲੈ ਕੇ ਆਉਂਦਾ ਮੈਨੂੰ ਇਹ।
ਬਿਨਾਂ ਦੱਸਿਆ ਇਹਨੂੰ ਮੈਂ ਲੈ ਕੇ ਆਉਣਾ, ਤੇ ਇਹਨੂੰ ਪਰ ਆਏ ਆ ਵੀ ਇਹਨੂੰ ਪਤਾ ਵੀ ਬਰਾੜ ਸੱਪ ਹੀ ਕੱਢਦਾ ਹੁੰਦਾ ਕਿਤੇ ਨਾ ਕਿਤੇ, ਘੈਂਟ ਜਗ੍ਹਾ ਤੇ ਲੈ ਕੇ ਆਊਗਾ। ਤੇ ਇੱਧਰ ਦੇਖੋ ਮਾਹੌਲ ਬਈ ਚੰਡੀਗੜ੍ਹ ਦੇ ਨਜ਼ਾਰੇ ਪਿੰਡ 'ਚ, ਇਹ ਆ ਸੱਕਾਂ ਵਾਲੀ ਦਾ ਪਿੰਡ। ਤੇ ਆਜੋ ਬਾਈ ਬੋਟਿੰਗ ਕਰਨੀ ਆ ਤਾਂ ਫੋਨ ਨਾ ਥੱਲੇ ਡਿੱਗ ਪਏ। ਆਹ ਵੇਖੋ ਬਾਈ ਪਾਣੀ ਜਮਾਂ ਨਾਲ ਆ। ਤੇ ਘੈਂਟ ਗੱਲਬਾਤ ਆ ਬਾਈ, ਕੋਈ ਬਾਹਲਾ ਰੇਟ ਨਹੀਂ, ਤੀਹ ਚਾਲੀ ਰੁਪਈਏ ਦੇ ਕਿਸ਼ਤੀ ਦੇ ਰੇਟ ਆ। ਤੁਸੀਂ ਬਾਈ ਆ ਸਕਦੇ ਇੱਥੇ ਤੇ ਫੁਹਾਰੇ ਦਾ ਸਿਸਟਮ ਚੈੱਕ ਕਰੋ, ਉਧਰ ਬਾਈ ਮਾਹੌਲ ਚੈੱਕ ਕਰੋ, ਉਧਰ ਖੰਜੂਰਾਂ ਚੈੱਕ ਕਰੋ, ਪਾਮ ਚੈੱਕ ਕਰੋ, ਬੈਠੋ ਇੱਥੇ ਸ਼ਾਮ ਨੂੰ। ਉਧਰ ਲੈ ਕੇ ਚੱਲ ਯਾਰ ਮਾੜਾ ਜਿਹਾ, ਉਧਰ ਨਹੀਂ ਗੇੜਾ ਕੱਢਿਆ ਮੈਂ ਪਿਛਲੇ।
ਕਿਆ ਬਾਈ, ਉਧਰਲੇ ਪਾਸੇ ਜਾ ਵੜਦੇ ਆ, ਆਪਣੇ ਹੱਥ ਸਟੀਅਰਿੰਗ ਆ ਬਰਾੜਾ।
ਹਾਂ ਹਾਂ ਆਪਣੇ ਹੱਥੇ ਸਟੀਅਰਿੰਗ ਆ। ਤੇ ਬਾਕੀ ਬਾਈ ਤੁਹਾਨੂੰ ਮੈਂ ਦੱਸ ਦਿੰਦਾ, ਇੰਨੀ ਕੁ ਘੈਂਟ ਵਾਈਬ ਆਉਂਦੀ ਆ ਇੱਥੇ, ਜਿਹੜਾ ਸਟ੍ਰੈਸ 'ਚ ਆ ਬੰਦਾ ਘਰੇ ਬੈਠਾ ਕਹਿੰਦਾ ਯਾਰ ਉਹੀ ਗੁੱਸਾ ਚੜੀ ਜਾਂਦਾ ਨਾ, ਸੱਕਾਂ ਵਾਲੀ ਆ ਜਾਓ ਬਈ, ਦੋ ਤਿੰਨ ਸੌ ਤੇਲ ਖਾਊ ਗੱਡੀ, ਇੱਥੇ ਤੀਹ ਰੁਪਈਏ ਦੇ ਦਿਓ। ਨਾਲੇ ਤਾਂ ਬਈ ਇੱਥੇ ਵਧੀਆ ਆਪਦਾ ਇਹਨਾਂ ਦਾ ਉਹ ਚੱਲੀ ਜਾਂਦਾ, ਸਾਫ ਸਫਾਈ ਰਹਿੰਦੀ ਜਿਹੜਾ ਬਾਪੂ ਰਹਿੰਦਾ ਇੱਥੇ, ਤੇ ਨਾਲੇ ਬਈ ਆਪਦਾ ਸਟ੍ਰੈਸ ਲਾ ਇਹਨੇ ਇੱਥੇ ਵੀਡੀਓ ਰੀਲਾਂ ਜਿੰਨੀਆਂ ਮਰਜ਼ੀ ਬਣਾਇਓ। ਬਹੁਤ ਵਧੀਆ ਪਾਰਕ ਆ, ਇੰਨੀ ਦੂਰ ਜਾਣ ਦੀ ਲੋੜ ਨਹੀਂ, ਤੇ ਆ ਜਾਓ ਇੱਥੇ।